ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਤੇ ਕੈਬਨਿਟ ਮੰਤਰੀ ਅਮਨ ਅਰੋੜਾ ਅੱਜ ਪਠਾਨਕੋਟ ਪਹੁੰਚੇ। ਇਸ ਮੌਕੇ ਤੇ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪੰਜਾਬ ਦੇ ਇਲਾਕਿਆਂ ਦੀ ਫੇਰੀ ਤੇ ਕਿਹਾ ਹੈ ਕਿ ਪੰਜਾਬ ਦੇ ਕੇਂਦਰ ਇਸ ਮੁਸ਼ਕਿਲ ਦੀ ਘੜੀ ਵਿੱਚ ਉਹਨਾਂ ਦੀ ਬਾਂਹ ਫੜੇ, ਅਜਿਹਾ ਉਮੀਦ ਪੰਜਾਬ ਦੇ ਲੋਕ ਕਰ ਰਹੇ ਹਨ। ਉਹਨਾਂ ਕਿਹਾ ਕਿ ਪੰਜਾਬ ਨੇ ਹਮੇਸ਼ਾ ਦੇਸ਼ ਦੀ ਲੜਾਈ ਅੱਗੇ ਹੋ ਕੇ ਲੜੀ ਹੈ ਅਤੇ ਪੰਜਾਬ ਹੁਣ ਇਹ ਉਮੀਦ ਵਿੱਚ ਹੈ ਕਿ ਇਸ ਔਖੀ ਘੜੀ ਵਿੱਚ ਪ੍ਰਧਾਨ ਮੰਤਰੀ ਉਹਨਾਂ ਦੇ ਨਾਲ ਖੜੇ ਹੋਣ, ਜਿਸ ਦੇ ਚਲਦਿਆਂ ਅਮਨ ਅਰੋੜਾ ਨੇ ਕਿਹਾ ਹੈ ਕਿ ਸੱਠ ਹਜ਼ਾਰ ਕਰੋੜ ਪੰਜਾਬ ਦਾ ਬਕਾਇਆ ਅਤੇ ਵੀਹ ਕਰੋੜ ਦਾ ਰਾਹਤ ਰਾਸ਼ੀ ਕੇਂਦਰ ਤੋਂ ਮੰਗੀ ਜਾ ਰਹੀ ਹੈ। ਇਸ ਮੌਕੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਵੀ ਕਿਹਾ ਹੈ ਕਿ ਚੰਗਾ ਹੋਣ ਤੇ ਪ੍ਰਧਾਨ ਮੰਤਰੀ ਪੰਜਾਬ ਦੇ ਦੌਰੇ ਤੋਂ ਪਹਿਲਾਂ ਹੀ ਜੋ ਮੁੱਖ ਮੰਤਰੀ ਪੰਜਾਬ ਨੇ ਹੜ੍ਹ ਪੀੜਤਾਂ ਦੇ ਲਈ ਰਾਹਤ ਰਾਸ਼ੀ ਵੀਹ ਕਰੋੜ ਰੁਪਏ ਤੇ ਬਕਾਇਆ ਸੱਠ ਹਜ਼ਾਰ ਕਰੋੜ ਰੁਪਏ ਦਾ ਐਲਾਨ ਕਰ ਦੋ। ਉਹਨਾਂ ਕਿਹਾ ਕਿ ਪੰਜਾਬ ਇਸ ਸਮੇਂ ਹੜ੍ਹਾਂ ਦੀ ਮਾਰ ਹੇਠ ਹੈ, ਜਿਸ ਦਾ ਖੇਤ ਉਸ ਦੇ ਰੇਤ ਵਾਲੇ ਫੈਸਲੇ ਤੇ ਬੋਲਦੇ ਹੋਏ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਕਿਹਾ ਹੈ ਕਿ ਜਿਸ ਕਿਸਾਨ ਦੇ ਖੇਤ ਵਿੱਚ ਰੇਤ ਭਰ ਰਹੀ ਹੈ, ਉਸ ਨੂੰ ਵਰਤਣ ਅਤੇ ਵੇਚਣ ਦਾ ਹੱਕ ਵੀ ਕਿਸਾਨ ਦਾ ਹੀ ਹੋਣਾ ਚਾਹੀਦਾ ਹੈ। ਹੋਰ ਕੀ ਕਿਹਾ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ, ਆਓ ਦੇਖਦੇ ਹਾਂ ਪੂਰੀ report.
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.
ਨੂੰ ਅ, ਅਸੀਂ ਕੱਲ ਵੀ ਬੇਨਤੀ ਕੀਤੀ ਸੀਗੀ, welcome Punjab. ਤੇ ਪੰਜਾਬੀ ਉਹ ਕੌਮ ਹੈ, ਉਹ ਉਹ ਇਲਾਕਾ ਹੈ, ਉਹ ਧਰਤੀ ਹੈ ਜਿੱਥੇ ਜਦੋਂ ਕਿਸੇ ਮਹਿਮਾਨ ਨੇ ਆਉਣਾ ਹੁੰਦਾ, ਆਪਾਂ ਜੀ ਆਇਆਂ ਨੂੰ ਹੱਥ ਜੋੜ ਕੇ ਕਹਿੰਦੇ ਆ। ਅਸੀਂ ਉਹਨਾਂ ਨੂੰ ਅੱਜ ਮੇਰੀ ਡਿਊਟੀ ਸਰਕਾਰ ਵੱਲੋਂ ਕਿ ਸੀਐਮ ਸਾਹਿਬ ਦੀ ਤਬੀਅਤ ਨਾਸਾਜ਼ ਹੈ, ਮੈਂ ਇਹੀ ਅਪੇਖਸ਼ਾ ਕਰਦਾ, ਪੰਜਾਬ ਸਰਕਾਰ, ਤਿੰਨ ਕਰੋੜ ਪੰਜਾਬੀ ਇਹੀ ਉਹਨਾਂ ਤੋਂ ਉਮੀਦ ਰੱਖਦੇ ਨੇ ਕਿ ਪੰਜਾਬ ਨੇ ਹਮੇਸ਼ਾ ਦੇਸ਼ ਦੀ ਲੜਾਈ ਹੈ ਜਿਹੜੀ ਉਹ ਅੱਗੇ ਹੋ ਕੇ ਲੜੀ ਹੈ, ਚਾਹੇ ਉਹ ਦੇਸ਼ ਦੀ ਵੰਡ ਵੇਲੇ ਦੀ ਸੀ, ਚਾਹੇ ਜੋ ਦੇਸ਼ ਭੁੱਖਾ ਮਰਦਾ ਸੀ ਅਨਾਜ ਦੀ ਲ- ਅਹ ਪੈਦਾ ਕਰਨ ਦੀ। ਹਮੇਸ਼ਾ ਪੰਜਾਬ ਨੇ ਅੱਗੇ ਹੋ ਕੇ ਦੇਸ਼ ਦਾ ਮਾਣ ਹੈ ਜਿਹੜਾ ਉਹ ਵਧਾਇਆ ਹੈ। ਅੱਜ ਪੰਜਾਬ ਨੂੰ ਲੋੜ ਹੈ ਤੇ ਉਮੀਦ ਕਰਦੇ ਹਾਂ ਕਿ ਪ੍ਰਧਾਨ ਮੰਤਰੀ ਸਾਹਿਬ ਵੀ ਪੰਜਾਬ ਨੂੰ ਆਪਦੇ ਦੇਸ਼ ਦਾ ਹਿੱਸਾ ਮੰਨਦੇ ਹੋਏ ਪੰਜਾਬ ਦੀ ਬਾਂਹ ਹੈ ਜਿਹੜੀ ਉਹ ਫੜਨਗੇ। ਵੀਹ ਹਜ਼ਾਰ ਕਰੋੜ ਦਾ ਰਿਲੀਫ ਪੈਕੇਜ ਅਸੀਂ ਮੰਗਿਆ ਉਹਨਾਂ ਤੋਂ ਔਰ ਪਿਛਲੇ ਜੋ ਸੱਠ ਹਜ਼ਾਰ ਕਰੋੜ ਰੁਕਿਆ ਪਿਆ, ਉਹ ਵੀ ਉਮੀਦ ਕਰਦੇ ਕਿ ਉਹ ਵੀ ਜਲਦੀ ਜਾਰੀ ਕਰਨਗੇ। ਉਹਨਾਂ ਤੋਂ ਪੁੱਛੋ, ਜਿਹੜੀ ਅਸੀਂ ਮੰਗ ਕੀਤੀ ਹੈ ਕਿ ਤਕਰੀਬਨ ਦਸ ਹਜ਼ਾਰ ਕਰੋੜ ਰੁਪਇਆ ਆਰਡੀਐਫ ਦਾ, ਐਮਡੀਐਫ ਦਾ, ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦਾ, ਉਹ ਰੋਕਿਆ ਕਿ ਨਹੀਂ ਰੋਕਿਆ?
ਭਾਈ ਸਾਹਿਬ, ਜੇ ਤੁਸੀਂ ਵੀ ਅੱਜ ਇੱਥੇ ਆਏ ਹੋ ਤੇ ਦੋ ਲੀਟਰ ਤੇਲ ਪਵਾ ਕੇ ਆਏ ਹੋ, ਤੇ ਉਹਦੇ ਵਿੱਚ ਵੀ ਪੱਚੀ ਤੀਹ ਰੁਪਏ ਜਿਹੜਾ ਉਹ ਸੈਂਟਰਲ ਗਵਰਨਮੈਂਟ ਦਾ ਟੈਕਸ ਬਣਦਾ ਹੈ। ਟੈਕਸ ਆਪਣੇ ਲੋਕਾਂ ਤੋਂ ਹਰ ਤਰ੍ਹਾਂ ਦਾ ਟੈਕਸ ਕੇਂਦਰ 'ਚ ਜਾ ਰਿਹਾ ਹੈ, ਤੇ ਜਦੋਂ ਲੋੜ ਪੈਂਦੀ ਹੈ ਆਪਦੇ ਆਪਦੇ ਹੱਕੀ ਪੈਸਿਆਂ ਨੂੰ, ਆਪਦੇ ਹੱਕ ਹਕੂਕ ਦੇ ਪੈਸਿਆਂ ਨੂੰ ਜੇ ਮੰਗਣਾ, ਲੈਣਾ, ਉਹਨਾਂ ਦੇ ਲਈ ਲੜਨਾ ਜੇ ਇਹ ਰਾਜਨੀਤੀ ਹੈ, ਤਾਂ ਮੈਂ ਬੀਜੇਪੀ ਵਾਲੇ ਵੀਰਾਂ ਨੂੰ ਕਹਿਣਾ ਚਾਹਾਂਗੇ, ਭਾਈ ਇਹ ਰਾਜਨੀਤੀ ਤਾਂ ਅਸੀਂ ਕਰਾਂਗੇ। ਆਹੀ ਰਾਜਨੀਤੀ ਕਰਨ ਦੇ ਲਈ, ਪੰਜਾਬ ਦੇ ਲੋਕਾਂ ਦੇ ਹੱਕਾਂ ਦੀ ਰਾਖੀ ਦੇ ਲਈ ਲੋਕਾਂ ਨੇ ਸਾਨੂੰ ਚੁਣਿਆ ਤੇ ਉਹ ਅਸੀਂ ਕਰਾਂਗੇ। ਇਹਨੂੰ ਤੁਸੀਂ ਜੋ ਮਰਜ਼ੀ ਸਮਝ ਲਓ, ਸਾਨੂੰ ਤੁਹਾਡੇ ਵਰਗੀ ਹਲਕੀ ਔਰ ਹੋਛੀ ਰਾਜਨੀਤੀ ਨਹੀਂ ਕਰਨੀ ਆਉਂਦੀ ਹੈਗੀ। ਅਸੀਂ ਪੰਜਾਬ ਦੇ ਦਾ ਦਾ ਕੰਮ ਕਰ ਰਹੇ ਹਾਂ।
ਅ, ਨਹੀਂ, ਅ, ਸਭ ਤੋਂ ਪਹਿਲੇ ਤੇ ਅਸੀਂ ਜੀ ਆਇਆਂ ਕਹਿਣਾ ਚਾਹੁੰਦੇ ਹਾਂ। ਚੰਗੀ ਗੱਲ ਆ, ਸਾਡੇ ਦੇਸ਼ ਦੇ ਅ, ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪੰਜਾਬ ਆ ਰਹੇ ਨੇ ਔਰ ਪੰਜਾਬ ਦੇ ਲੋਕਾਂ ਦੀ ਜਿਹੜੀ ਹੜ੍ਹਾਂ ਦੇ ਕਾਰਨ ਤਬਾਹੀ ਹੋਈ ਹੈ, ਔਰ ਸਭ ਤੋਂ ਦੁਖਦਾਈ ਗੱਲ ਇਹ ਹੈ ਕਿ ਸਾਡੀ ਅ, ਪੰਜਾਬੀ ਲੋਕਾਂ ਦੀਆਂ ਜਾਨਾਂ ਵੀ, ਕੈਜੂਅਲਟੀ ਵੀ ਕਾਫੀ ਇਹ 'ਚ ਹੋਈਆਂ ਨੇ। ਸੋ ਵੱਡਾ ਨੁਕਸਾਨ ਪੰਜਾਬ ਦਾ ਹੋਇਆ। ਉਹ ਕੱਲਾ ਮੇਰਾ ਹਲਕਾ ਨਹੀਂ, ਸਮੁੱਚਾ ਹੀ ਪੰਜਾਬ, ਖਾਸ ਕਰਕੇ ਬਾਰਡਰ ਦਾ ਏਰੀਆ, ਜਿਹੜੇ ਛੇ ਜ਼ਿਲ੍ਹੇ ਨੇ ਸਾਡੇ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ, ਅ, ਫੌਰਨ ਅ, ਪੰਜਾਬ ਨੂੰ ਜਿਹੜਾ ਉਹ ਰਾਹਤ ਪੈਕੇਜ ਦਿੱਤਾ ਜਾਵੇ ਵੀਹ ਹਜ਼ਾਰ ਕਰੋੜ ਦਾ, ਔਰ ਨਾਲ ਦੀ ਨਾਲ ਜਿਹੜਾ ਪੰਜਾਬ ਦਾ ਆਪਣਾ ਪੈਸਾ ਹੈ, ਜਿਹੜਾ ਸਾਡਾ ਫੰਡਾਮੈਂਟਲ ਰਾਈਟ ਹੈ, ਵੱਖ-ਵੱਖ ਯੋਜਨਾਵਾਂ ਦੇ ਜਿਹੜੇ ਪੈਸੇ ਅ, ਕੇਂਦਰ ਵੱਲ ਖੜੇ ਆ ਪੰਜਾਬ ਦੇ, ਸੱਠ ਹਜ਼ਾਰ ਕਰੋੜ ਰੁਪਈਆ ਜਿਹੜਾ ਅ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਲੈਟਰ ਵੀ ਲਿਖਿਆ ਕਿ ਇਹ ਪੈਸੇ ਤੁਰੰਤ ਪੰਜਾਬ ਨੂੰ ਜਾਰੀ ਕੀਤੇ ਜਾਣ। ਸੋ ਪੰਜਾਬ ਅ, ਹਮੇਸ਼ਾ ਦੇਸ਼ ਦੇ ਅੰਦਰ ਔ- ਔਕੜ ਵੇਲੇ ਅ, ਮੋਹਰੀ ਰੋਲ ਅਦਾ ਕਰਦਾ। ਅੱਜ ਵੀ ਅ, ਦੇਸ਼ ਦੀ ਆਜ਼ਾਦੀ 'ਚ ਪੰਜਾਬ ਦਾ ਵੱਡਾ ਯੋਗਦਾਨ ਤੇ ਅੱਜ ਵੀ ਸਾਡੇ ਨੌਜਵਾਨ ਸਰਹੱਦਾਂ ਤੇ ਅ, ਦੇਸ਼ ਦੀ ਰਾਖੀ ਕਰਦੇ ਆ, ਸ਼ਹਾਦਤ ਦਾ ਜਾਮ ਪੀਂਦੇ ਆ, ਤਿਰੰਗੇ 'ਚ ਅ, ਲਿਪਟ ਕੇ ਸਾਡੇ ਬੱਚੇ ਆਂਦੇ ਆ। ਇਹੀ ਪੰਜਾਬ ਹੈ ਅ, ਜਿਹਨੇ ਦੀਨਾਨਗਰ ਅਟੈਕ ਵੀ ਸਹਿਨ ਕੀਤਾ, ਏਅਰਵੇਸ ਅਟੈਕ ਵੀ ਸਹਿਨ ਕੀਤਾ, ਤੇ ਜਦੋਂ ਵੀ ਐਕਸਰਸਾਈਜ਼ ਹੁੰਦੀ ਹੈ ਪਾਕਿਸਤਾਨ ਇੰਡੀਆ ਦੇ ਦਰਮਿਆਨ ਜੰਗ ਦੀ, ਤੇ ਸਭ ਤੋਂ ਨਿਸ਼ਾਨਾ ਪਹਿਲਾਂ ਪੰਜਾਬ ਬਣਦਾ। ਸੋ ਪੰਜਾਬ ਹਮੇਸ਼ਾ ਮੁਸੀਬਤਾਂ ਨਾਲ ਵੀ ਲੜਦਾ, ਲੇਕਿਨ ਅ, ਪੰਜਾਬ ਦੇ ਉੱਤੇ ਅੱਜ ਜਿਹੜੀ ਅ, ਸੰਕਟ ਹੈ, ਉਹ ਸੰਕਟ ਨੂੰ ਅ, ਅ, ਦੂਰ ਕਰਨ ਦੇ ਲਈ, ਪੰਜਾਬ ਨੂੰ ਪੈਰਾਂ ਸਿਰ ਖੜੇ ਕਰਨ ਦੇ ਲਈ ਇਹ ਸਾਡੀਆਂ ਦੋ ਮੰਗਾਂ ਨੇ ਤੇ ਪ੍ਰਧਾਨ ਮੰਤਰੀ ਜੀ ਖੁੱਲੇ ਮਨ ਦੇ ਨਾਲ ਅ, ਜਿਹੜਾ ਉਹ ਪੰਜਾਬ ਦੀ ਬਾਂਹ ਫੜਨ, ਔਰ ਇਹ ਸੰਕਟ ਦੀ ਘੜੀ ਦੇ ਉੱਤੇ ਮੈਂ ਸਮਝਦਾ ਵੀ ਜਿਹੜਾ ਅ, ਸਾਡੀਆਂ ਵੀਹ ਹਜ਼ਾਰ ਕਰੋੜ ਦੀ ਡਿਮਾਂਡ ਔਰ ਸੱਠ ਹਜ਼ਾਰ ਕਰੋੜ ਜਿਹੜਾ ਸਾਡਾ ਆਪਣਾ ਬਕਾਇਆ।